ਪੰਜਾਬ ਸਰਕਾਰ ਦੇ ਵੱਲੋਂ ਉਸ ਅਧਿਆਪਕ ਨੂੰ ਸਨਮਾਨਿਤ ਕੀਤਾ ਗਿਆ ਹੈ, ਜਿਸ ਨੇ ਪੰਜਾਬ ਦੇ ਵਿੱਚ ਨਹੀਂ ਬਲਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਆਪਣੀ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਅਹਿਮ ਯੋਗਦਾਨ ਪਾਉਣ ਕਰਕੇ ਸਰਕਾਰੀ senior secondary smart school Kalanaur ਦੇ ਕੰਪਿਊਟਰ ਅਧਿਆਪਕ ਸੰਜੀਵ ਕੁਮਾਰ ਤੁਲੀ ਨੂੰ ਅਧਿਆਪਕ ਰਾਜ ਪੁਰਸਕਾਰ ਦੋ ਹਜ਼ਾਰ ਚੌਵੀ ਦੇ ਨਾਲ ਸਨਮਾਨਿਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅਧਿਆਪਕ ਸੰਜੀਵ ਕੁਮਾਰ ਤੁਲੀ ਨੇ ਲਗਭਗ ਡੇਢ ਸੌ ਤੋਂ ਵੱਧ ਵਿਦਿਆਰਥੀਆਂ ਨੂੰ ਗਾਈਡ ਕਰਕੇ ਇੰਟਰਨੈਸ਼ਨਲ ਪੱਧਰ ਦੀ ਤਿਆਰੀ ਕਰਵਾ ਕੇ ਇੰਟਰਨੈਸ਼ਨਲ ਯੂਨੀਵਰਸਿਟੀਆਂ ਅਤੇ ਕਾਲਜਾਂ ਦੇ ਵਿੱਚ ਲੱਖਾਂ ਰੁਪਏ ਦੀ ਸਕਾਲਰਸ਼ਿਪ ਪ੍ਰਾਪਤ ਕਰਵਾਈ ਹੈ, ਜਿਸ ਕਰਕੇ ਕੰਪਿਊਟਰ ਸਾਇੰਸ ਅਤੇ ਟੈਕਨੀਕਲ ਕੋਰਸਾਂ ਦੇ ਵਿੱਚ ਵੀ ਦਾਖਲਾ ਲੈਣ ਦੇ ਕਾਬਲ ਬਣਾਇਆ ਹੈ ਬੱਚਿਆਂ ਨੂੰ ਅਤੇ ਪੰਜਾਬੀ ਭਾਸ਼ਾ ਵਿਭਾਗ ਪੰਜਾਬ ਨਾਲ ਮਿਲ ਕੇ ਤੇਰ੍ਹਾਂ ਦੇਸ਼ਾਂ ਵਿੱਚ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕੀਤਾ ਗਿਆ ਅਤੇ ਅਮੈਰੀਕਾ ਦੇ ਵਾਈਟ ਹਾਊਸ ਅਤੇ ਨਾਸਾ ਤੱਕ ਆਪਣੇ ਸਰਕਾਰੀ ਸਕੂਲਾਂ ਦਾ ਨਾਮ ਪਹੁੰਚਾਇਆ। ਲਗਭਗ ਦੋ ਹਜ਼ਾਰ ਦੇ ਕਰੀਬ ਵਿਦਿਆਰਥੀਆਂ ਨੂੰ ਸਟੇਟ ਅਤੇ ਇੰਟਰਨੈਸ਼ਨਲ ਪੱਧਰ ਤੇ ਗਾਈਡ ਕਰਕੇ ਅਤੇ ਟੈਕਨੀਕਲ ਕੋਰਸਾਂ ਵਿੱਚ ਦਾਖਲਾ ਕਰਵਾਇਆ ਗਿਆ। ਖੇਡਾਂ ਵਿੱਚ ਬਤੌਰ ਗਾਈਡ ਅਧਿਆਪਕ ਗਰੀਬ ਬੱਚਿਆਂ ਨੂੰ ਆਪਣੇ ਖਰਚੇ ਤੇ ਤਿਆਰੀ ਕਰਵਾਈ ਗਈ ਅਤੇ national gold, silver, bronze medal ਪ੍ਰਾਪਤ ਕਰਕੇ ਤਿੰਨ ਸੌ ਤੋਂ ਵੱਧ ਮੈਡਲ ਸਕੂਲ ਦੇ ਹਿੱਸੇ ਆਏ ਹਨ। ਇਸ ਮੌਕੇ ਉਹਨਾਂ ਨੇ ਆਪਣੀ ਖੁਸ਼ੀ ਕਿਸ ਤਰੀਕੇ ਨਾਲ ਜ਼ਾਹਰ ਕੀਤੀ ਆ, ਉਹ ਤੁਸੀਂ ਵੀ ਸੁਣੋ।
ਮੇਰਾ ਨਾਮ ਸੰਜੀਵ ਕੁਮਾਰ ਤੁਲੀ, ਮੈਂ ਸਰਕਾਰੀ senior secondary smart school Kalanaur, ਜ਼ਿਲ੍ਹਾ ਗੁਰਦਾਸਪੁਰ ਵੱਲੋਂ ਕੰਪਿਊਟਰ ਫੈਕਲਟੀ ਦੀਆਂ ਸੇਵਾਵਾਂ ਨਿਭਾ ਰਿਹਾ ਹਾਂ ਅਤੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਵਿਭਾਗ ਵਿੱਚ ਵਧੀਆ ਸੇਵਾਵਾਂ ਦੇਣ ਕਰਕੇ, ਸਮਾਜ ਨੂੰ ਸੇਧ ਦੇਣ ਕਰਕੇ ਅਤੇ ਹੋਰ ਜਿਹੜੀਆਂ ਐਕਸਟਰਾ ਐਕਟੀਵਿਟੀ ਜਿਹੜੀਆਂ ਬਤ ਬਤੌਰ ਜਿਹੜੀਆਂ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਦੇਣ ਕਰਕੇ ਮੈਨੂੰ ਪੰਜਾਬ ਸਰਕਾਰ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਮੈਨੂੰ ਅਵਾਰਡ ਨਾਲ ਨਵਾਜਿਆ ਹੈ। ਮੈਂ ਬਹੁਤ ਬਹੁਤ ਸ਼ੁਕਰੀਆ ਮਾਨਯੋਗ ਮੁੱਖ ਮੰਤਰੀ ਜੀ ਦਾ, ਮਾਨਯੋਗ ਸਿੱਖਿਆ ਮੰਤਰੀ ਜੀ ਦਾ ਅਤੇ ਸਾਡੇ ਜਿਹੜੇ ਆ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਜੀ ਦਾ।
ਕੀ ਕੀ ਪ੍ਰਾਪਤੀਆਂ ਆਈਆਂ ਨੇ ਬੱਚਿਆਂ ਨੂੰ ਤਾਂ ਕਿਹੜੇ ਕਿਹੜੇ ਕੋਰਸ ਕਰਵਾ ਚੁੱਕੇ ਆਪਣੇ ਤੌਰ ਤੇ?
ਸਰ, ਜੇ ਮੈਂ ਪ੍ਰਾ- ਪ੍ਰਾਪਤੀਆਂ ਦੀ ਗੱਲ ਕਰਾਂ ਤਾਂ ਇੰਟਰਨੈਸ਼ਨਲ ਲੈਵਲ ਦੇ ਵਿੱਚ ਮੈਂ ਬੱਚਿਆਂ ਦਾ ਐਕਸਪੋਜ਼ਰ, ਡੇਢ ਸੌ ਤੋਂ ਵੱਧ ਜਿਹੜੇ ਆ ਬੱਚੇ ਜਿਹੜੇ ਆ ਇੰਟਰਨੈਸ਼ਨਲ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਵਿਦ ਸਕਾਲਰਸ਼ਿਪ, ਲੱਖਾਂ ਰੁਪਏ ਦੀ ਸਕਾਲਰਸ਼ਿਪ ਜਿਹੜੀ ਉਹ ਲੈ ਚੁੱਕੇ ਨੇ। ਦੋ ਹਜ਼ਾਰ ਤੋਂ ਵੱਧ ਬੱਚੇ ਨੂੰ ਗਾਈਡ ਕਰਕੇ ਉਹਨਾਂ ਨੂੰ ਇੰਜੀਨੀਅਰ, ਡਾਕਟਰ ਅਤੇ ਵੱਖ ਵੱਖ ਹੋਰ ਟੈਕਨੀਕਲ ਕੋਰਸਾਂ 'ਚ, ਪ- ਪੁਲਿਸ ਲਾਈਨ 'ਚ, ਆਰਮੀ ਅਫਸਰ ਜਿਹੜੇ ਆ ਉਹਨਾਂ ਨੂੰ ਗਾਈਡ ਕਰਕੇ ਉਹ ਬਣਾ ਚੁੱਕਾ ਅਤੇ ਬਾਕੀ ਜਿਹੜੇ ਆ ਲਗਾਤਾਰ ਮੇਰੀ ਕੋਸ਼ਿਸ਼ ਜਿਹੜੀ ਆ ਉਹ ਜਾਰੀ ਹੈ।
ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਕੀ ਕੁਝ ਕੀਤਾ ਜਾ
ਸਰ, ਪੰਜਾਬ ਸਿੱਖਿਆ ਵਿਭਾਗ ਪੰਜਾਬ ਦੇ ਨਾਲ ਮਿਲ ਕੇ ਅਤੇ ਤੇਰ੍ਹਾਂ ਕੰਟਰੀਆਂ ਦੇ ਵਿੱਚ ਮੈਂ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਲਈ ਕੋਸ਼ਿਸ਼ ਕੀਤੀਆਂ ਜਾ ਰਹੀਆਂ ਨੇ ਅਤੇ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਇਹਦੇ ਵਿੱਚ ਮੁੱਖ ਕੰਟਰੀਆਂ ਨੇ ਅਤੇ ਉਹਦੇ ਵਿੱਚ ਜਿਹੜੀਆਂ ਪੰਜਾਬੀ ਮੂਲ ਜਿਹੜੇ ਬੰਦੇ ਆ, ਜਿਹੜੇ ਡਾਕਟਰ, ਇੰਜੀਨੀਅਰ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਨਾਲ ਜੁੜਦੇ ਆ ਜਾਂ ਉੱਥੇ ਵਪਾਰ ਕਰ ਰਹੇ ਆ ਜਾਂ ਉੱਥੇ ਸਟੱਡੀ ਕਰ ਰਹੇ ਆ, ਉਹਨਾਂ ਦੇ ਉਹਨਾਂ ਨਾਲ ਕੰਟੈਕਟ ਕੀਤਾ ਜਾ ਰਿਹਾ ਅਤੇ ਫਿਰ ਉਹਨਾਂ ਦੇ ਥਰੂ ਉੱਥੇ ਸਾਈਨ ਬੋਰਡ ਲਗਾਏ ਜਾ ਰਹੇ ਆ। ਉਹ ਪੰਜਾਬੀ ਭਾਸ਼ਾ ਜਿਹੜੀ ਆ ਉਹ ਉੱਪਰ ਸਾਈਨ ਬੋਰਡ ਦੇ ਬਿਲਕੁਲ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਉੱਪਰ ਲਗਾਈ ਜਾਏ ਅਤੇ ਬਾਕੀ ਜਿਹੜੀਆਂ ਭਾਸ਼ਾਵਾਂ ਥੱਲੇ ਥੱਲੇ ਕੀਤੀਆਂ ਜਾਣ ਅਤੇ ਪੰਜਾਬੀ ਜਿਹੜੇ ਆ ਮੂਲ ਦੇ ਜਿਹੜੇ ਜੋ ਉੱਥੇ ਲੋਕ ਆ, ਜੋ ਉੱਥੇ ਵਸ ਚੁੱਕੇ ਨੇ, ਪਰਮਾਨੈਂਟਲੀ ਵਸ ਚੁੱਕੇ ਨੇ, ਅਤੇ ਉਹਨਾਂ ਦੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹਨਾਂ ਦੇ ਆਪਣੇ ਬੱਚਿਆਂ ਦੇ ਨਾਲ ਘਰ ਦੇ ਵਿੱਚ ਪੰਜਾਬੀ ਜ਼ਰੂਰ ਬੋਲਣ, ਕਿਉਂਕਿ ਜੇ ਉਹ ਪੰਜਾਬੀ ਬੋਲਣਗੇ ਤਾਂ ਉਹ ਪੰਜਾਬੀ ਨਾਲ ਜੁੜਨਗੇ ਅਤੇ ਜੇ ਪੰਜਾਬੀ ਨਾਲ ਜੁੜਨਗੇ ਤਾਂ ਪੰਜਾਬ ਨਾਲ ਜੁੜਨਗੇ ਅਤੇ ਪੰਜਾਬ ਪੰਜਾਬੀਅਤ ਦੀ ਸੇਵਾ ਕਰਨਗੇ।
Bureau report, G K R T V.